ਏ ਅਸੀਂ 20 ਰੁਪਏ ਦੇਖ ਦਿੰਨੇ ਆਂ ਆਪਾਂ ਨੂੰ ਆ ਜਿਹੜਾ ਪਨੀਰ ਹੈ ਨਾ ਹਾਂਜੀ ਇਹ 10 ਰੁਪਏ ਤੋਂ ਹਮਲੋ ਪਨੀਰ ਹੀ ਪਿਆ ਜਾਂਦਾ ਨਾਲ ਸੋਗੀਆਂ ਵੀ ਆਂਦੀਆਂ ਉਹਦੇ ਵਿੱਚ ਕਾਜੂ ਵੀ ਹੈਗੇ ਆ ਪਹਿਲਾਂ ਰੈਡੀ ਲਾਉਂਦੇ ਸੀ ਅੱਛਾ ਜੀ ਉਦੋਂ ਦੇ ਅਸੀਂ ਇਹਨਾਂ ਗੋਲ ਗੋਪੇ ਖਾ ਰਹੇ ਆਂ ਹਮ ਅੱਜ ਤੱਕ ਖਾ ਰਹੇ ਆਂ ਬਾਈ ਤੋਂ ਬਾਅਦ ਮੈਂ ਕੀ ਕਹਿ ਸਕਦਾ ਮੈਂ ਗੋਲ ਗੋਪੇ ਦਾ ਇੰਨਾ ਸ਼ਕੀਨ ਹੈ ਹਫਤੇ 'ਚ ਪੰਜ ਦਿਨ ਖਾਣਾ ਅੱਛਾ ਜੀ ਮੈਂ ਚਾਹ ਰਾਂ ਹੀ ਕਰਦੇ ਲੁਧਾਨੇ ਚ ਕਿ ਹਿੰਦੁਸਤਾਨ ਚ ਕਿਤੇ ਮਿਲੂਗੇ ਕੀ ਵਾਲਾ ਅੰਜ ਸਸਤੀ ਕਾਲ ਤੁਸੀਂ ਦੇਖ ਰਹੇ ਸੀਟੀ ਹੈਡਲਾਈਨਸ ਤੇ ਮੈਂ ਅੰਬਰ ਵੀ ਅੱਜ ਤੁਹਾਨੂੰ ਇੱਕ ਐਸੀ ਦੁਕਾਨ ਤੇ ਲੈ ਕੇ ਆਇਆ ਜਿਹੜੀ ਕਿ 50 ਸਾਲ ਤੋਂ ਚੱਲ ਰਹੀ ਹੈ ਤੇ ਐਸੇ ਵਧੀਆ ਤਰ੍ਹਾਂ ਦੇ ਵੱਡੇ ਗੋਲ ਗੱਪੇ ਬਣਾ ਕੇ ਖਵਾ ਰਹੇ ਨੇ ਅੰਕਲ ਆਓ ਆਪਾਂ ਅੰਦਰ ਚੱਲਦੇ ਆਂਕਲ ਨਾਲ ਗੱਲਬਾਤ ਕਰਦੇ ਆਂ ਉਹਨਾਂ ਨੂੰ ਪੁੱਛਦੇ ਆਂ ਵੀ ਉਹਨਾਂ ਨੂੰ ਇੰਨਾ ਵੱਡਾ ਜੰਬੋ ਸਾਈਜ਼ ਗੋਲ ਗੱਪਾ ਬਣਾਉਣ ਦਾ ਆਈਡੀਆ ਕਿੱਥੋਂ ਆਇਆ ਤੇ ਹਾਲੇ ਤੱਕ ਬਰਕਰਾਰ ਰਹਿਣ ਦਾ ਰਾਜ ਕੀ ਆ ਆਓ ਪਾ ਚੱਲਦੇ ਤਾਂ ਆਓ ਹੁਣ ਆਪਾਂ ਅੰਕਲ ਨਾਲ ਗੱਲਬਾਤ ਕਰਦੇ ਹਾਂ ਤਾਂ ਕੋਈ ਤਾਂ ਸਭ ਤੋਂ ਪਹਿਲਾਂ ਸਾਸਰੀ ਘਰਾਂ ਦਾ ਸਾਸਰੀ ਘਰ ਦੀ ਤੇ ਬਹੁਤ ਬਹੁਤ ਸ਼ੁਕਰ ਹੈ ਸੀ ਸਾਨੂੰ ਟਾਈਮ ਦਿੱਤਾ ਆਪਣੇ ਬੀਜ਼ੀ ਟਾਈਮ ਦੇ ਵਿੱਚੋਂ ਤੇ ਅਕਲ ਆਪਾਂ ਗੱਲ ਕਰ ਲਈਏ ਗੋਲ ਗੱਪਿਆਂ ਦੀ ਜਿਹਦੇ ਕਰਕੇ ਆਪਾਂ ਮਸ਼ਹੂਰ ਹੈਗੇ ਹਣਾ ਸਾਨੂੰ ਇਹ ਦੱਸੋ ਵੀ ਤੁਹਾਨੂੰ ਇੱਥੇ ਮਾਰਕੀਟ 'ਚ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਹੁਤ ਇੱਥੇ 50 ਸਾਲ ਹੋ ਚਲੇ ਆ ਜੀ ਕੰਮ ਕਰਦੇ ਆ 50 ਸਾਲ 50 ਸਾਲ ਜੀ ਔਰ ਇਡੇ ਵੱਡੇ ਕੋਈ ਵੀ ਨਹੀਂ ਗੋਲੇ ਬਣਾਉਂਦਾ ਕਿੱਥੇ ਮਰੀ ਚੱਲੇ ਜਾਓ ਜਿੱਥੋਂ ਮਿਲਾਂਗੇ ਤਾਂ ਹੁਣ ਛੋਟੇ ਛੋਟੇ ਗੋਲੇ ਬੇ ਮਿਲਦੇ ਆ ਹਾਂਜੀ ਛੋਟਾ ਤਾਂ ਹੀ ਮਿਲਦਾ ਛੋਟਾ ਮਿਲੇਗਾ ਔਰ ਨਾ ਕੋਈ ਅਦਰ ਪਨੀਰ ਕੋਲ ਹੈ ਅਸੀਂ ਸੁੱਕਾ ਬਣਾਇਦਾ ਕਾਜੂ ਬਦਾਮ ਸੌਗੀ ਪਨੀਰ ਅੰਗੂਠੀ ਗੱਲ ਕਰ ਰਹੇ ਸੀ ਦੁਕਾਨਾਂ ਦੀ ਵੀ ਜਦੋਂ ਤੁਸੀਂ ਸ਼ੁਰੂ ਕੀਤਾ ਐਥੇ ਕੋਈ ਦੁਕਾਨ ਤਾਂ ਕਨਹੀਂ ਸੀ ਹੁੰਦੀ ਦੁਕਾਨ ਨਹੀਂ ਸੀ ਕੋਈ ਖਾਲੀ ਬਦਾਮ ਹੁੰਦੇ ਸੀ ਸਾਰੇ ਹਾਂਜੀ ਇਹ ਰੇੜੀ ਫੜਿਆਣੇ ਜਗ੍ਹਾ ਬਣਾਈ ਸੀ ਹੂੰ ਉਸ ਬਾਅਦ ਲਾਰਡ ਮਨ ਹੋਈ ਦੁਆਰਾ ਖਰੀਦੀ ਤਾਂ ਵੇਚੀ ਸੀ ਤੇ ਜੇ ਵੱਡੇ ਗੋਲ ਗੱਪੇ ਦੀ ਆਪਾਂ ਗੱਲ ਕਰੀਏ ਹੈਨਾ ਤੇ ਤੁਹਾਨੂੰ ਇਹ ਸਾਈਜ਼ ਦਾ ਆਈਡੀਆ ਕਿੱਥੋਂ ਆਇਆ ਵੀ ਕਿ ਮੈਂ ਐਡੇ ਵੱਡੇ ਗੋਲ ਗੱਪੇ ਬਣਾਵਾ ਅਸੀਂ ਆਪ ਹੀ ਬਣਾਈ ਦੇ ਸੀ ਜੀ ਅੱਛਾ ਜੀ ਕਿਸੇ ਕੋਲੋਂ ਸਿੱਖਿਆ ਨਹੀਂ ਕਿਸੇ ਕੋਲੋਂ ਕੁਝ ਨਹੀਂ ਆ ਪਰ ਮਾਜ਼ਮੇ ਦੇ ਨਾਲ ਮੇਰ ਹੋ ਗਈ ਤੇ ਕਰੋ ਦਿਖਾਓ ਮੜੇ ਦੇ ਕੱਢ ਕੇ ਵੀ ਗੋਲ ਗੱਪੇ ਦਾ ਸਾਈਜ਼ ਅਸਲ 'ਚ ਹੈ ਕਿੰਨਾ ਸਾਡੇ ਕੋਲ ਆ ਜੀ ਵੱਡੇ ਤੋਂ ਵੱਡੇ ਆ ਜੀ ਓਏ ਅੰਕਲ ਗੋਲ ਗੱਪੇ ਕੇ ਛੋਟੀਆਂ ਸਾਈਜ਼ ਦੀਆਂ ਪੂੜੀਆਂ ਨੇ ਜੀ ਇਹ ਜਿਹੜੀਆਂ ਮਹਾਰਾਸ਼ਟਰ ਦੇ ਜਿਹੜੇ ਮਰੀ ਦੇਖ ਲੋ ਟੈਸਟ ਕਰ ਲੋ ਅਸੀਂ ਦੇਖੋ ਇੱਕ ਵਾਰੀ ਗੋਲ ਗੱਪੇ ਕਿਆ ਜਬਰਦਸ ਵੱਡੇ ਸਾਈਜ਼ ਦੇ ਗੋਲ ਗੱਪੇ ਨੇ ਇਹ ਸਮਝਦਾ ਵੱਡੇ ਹੋਣ ਨਾਲ ਇਹਨਾਂ ਦਾ ਕ੍ਰਿਸਪੀਪਨ ਤਾਂ ਨਹੀਂ ਖਤਮ ਹੋ ਜਾਂਦਾ ਨਾ ਨਹੀਂ ਜੀ ਤੇ ਦੇਖੋ ਖਸਤਾ ਰਹਿਣਗੇ ਜਦਾਂ ਮਰੀ ਕੀ ਆਵਾਜ਼ ਇਹ ਕਿ ਸਾਈਜ਼ ਵੱਡਾ ਹੈ ਭਾਵੇਂ ਆ ਪਰ ਕ੍ਰਿਸਪੀ ਨਾ ਸੋਹੀ ਆ ਤੇ ਤੁਹਾਡੀ ਨਾਲ ਹੋਰ ਚੀਜ਼ ਹੈ ਵਿੱਚ ਕੋਈ ਮਿਲਾਵਟ ਨਹੀਂ ਕਿਸੇ ਚੀਜ਼ ਦੀ ਕੁਝ ਨਹੀਂ ਹੈਗਾ ਜੀ ਅਗਰ ਮੈਂ ਤੁਹਾਡੀ ਵੀ ਇਸ ਵਾਰ ਸੁਣ ਰਿਹਾ ਸੀ ਲੋਕਾਂ ਤੋਂ ਵੀ ਤੁਹਾਡੇ ਮਸਾਲੇ 'ਚ ਬੜਾ ਜਾਦੂ ਹੈਗਾ ਇਹ ਮਸਾਲੇ ਅਸੀਂ ਆਪ ਬਣਾਏਦੇ ਆਈ ਉਹ ਮਸਾਲੇ ਆਪ ਬਣਾਏਦੇ ਆ ਕਹਿੰਦੇ ਵੀ ਜਿਹੜਾ ਲਾਸਟ ਦੇ ਗੋਲ ਗੱਪਾ ਆਉਂਦਾ ਨਾ ਕਹਿੰਦੇ ਉਹ ਜਾਦੂ ਕਰਦਾ ਉਹਦੇ ਫਿਰ ਉਹ ਹੀ ਗਾਹ ਨੂੰ ਸਵਾਦ ਤੇ ਦਿਖਾਣਾ ਹੀ ਜਾਂਦਾ ਚੀਜ਼ ਦਾ ਪਤਾ ਲੱਗੇ ਚੀਜ਼ ਖਾਧੀ ਹੈ ਤੇ ਅੰਗਲ ਆਪਣੇ ਕੋਲ ਹੋਰ ਕਿਹੜੇ ਕਿਸ ਤਰ੍ਹਾਂ ਦੇ ਗੋਲ ਗੱਪੇ ਹੁੰਦੇ ਨੇ ਹੁਣ ਆਪਣਾ ਉਹ ਜਿਆ ਇੱਕ ਸੁੱਕਾ ਹੀ ਹੁੰਦਾ ਜੀ ਜਾਂ ਪਾਣੀ ਵਾਲੇ ਪਾਣੀ ਕਿਹੜੇ ਕਿਹੜੇ ਤਰ੍ਹਾਂ ਦਾ ਹੁੰਦਾ ਪਾਣੀ ਆਪਣਾ ਉਹ ਇੱਕੋ ਤਰ੍ਹਾਂ ਦਾ ਹੁੰਦਾ ਜੀ ਉਹ ਜਿਹੜਾ ਬਾ ਇਮਲੀ ਦਾ ਪਾਣੀ ਪਿਓਰ ਇਮਲੀ ਦਾ ਮਾਰਾ ਕੀ ਬਾਤ ਇਮਲੀ ਦਾ ਪਾਣੀ ਪਿਓਰ ਹੈ ਨਾ ਜੀ ਤੇ ਕੋਈ ਐਦਾਂ ਦੀ ਚੀਜ਼ ਨਹੀਂ ਜਿਹੜਾ ਯਾਨੀ ਕਿ ਨੁਕਸਾਨ ਕਰੇ ਕਿਸੇ ਤਾਂ ਇਹਨਾਂ ਤੋਂ ਸਾਨੂੰ ਇਹ ਦੱਸੋ ਵੀ ਜਿਹੜਾ ਸੁੱਕਾ ਗੋਲ ਗੱਪਾ ਬਣਦਾ ਉਹ ਵੀ ਇਸੇ ਇਸੇ ਵੱਡੇ ਗੋਲ ਗੱਪੇ ਜੀ ਹਾਂਜੀ ਹਾਂ ਇਹਦੀ ਉੱਚੀ ਲਈਦਾ ਜੀ ਕੋਈ ਛੋਟੇ ਖਾਂਦੇ ਕੋਈ ਵੱਡੇ ਖਾਂਦੇ ਆ ਅਗਲਾ ਫਿਰ ਤੁਹਾਨੂੰ ਯਾਨੀ ਕਿ ਐਨਾ ਟਾਈਮ ਹੋ ਗਿਆ ਮਾਰਕੀਟ 'ਚ ਬੈਠਿਆ ਨੂੰ ਗੋਲ ਗੱਪੇ ਜਿਹੜਾ ਸੁੱਕਾ ਸੌਗੀ ਵਾਲਾ ਸੌਗੀ ਵਾਲੇ ਮੇਖਾਂ ਨਾਲ ਕੋਈ ਨਹੀਂ ਬਣਾਉਂਦਾ ਹੁਣ ਨਾ ਪਿਓਰ ਕੋਈ ਪਨੀਰ ਵਰਤਦਾ ਹੈ ਪਨੀਰ ਕਿਹੜਾ ਹੈ ਵਧੀਆ ਪਨੀਰ ਹੈ ਜੀ ਡੈਰੀ ਵਾਲਾ ਹਾਂ ਜੀ ਹਾਂ ਇਹ ਆਪਾਂ ਲਿਆਈਦਾ ਕਿਸ਼ਨ ਦੁਕਾਨ ਤੋਂ ਲਵਾਈਦਾ ਹੈ ਅੱਛਾ ਜੀ ਇਹ ਤੁਹਾਡੇ ਮਸਾਲੇ ਵੀ ਮੈਂ ਸੁਣਿਆ ਜਿਹੜੇ ਆਪਣਾ ਸੁੱਕਾ ਗੋਲ ਗੱਪਾ ਹੁੰਦਾ ਹੈ ਉਹਦਾ ਮਸਾਲਾ ਅਲੱਗ ਬਣਦਾ ਨੋਰਮਲ ਆਲੂ ਵਾਲੇ ਆਲੂ ਨਹੀਂ ਹੁੰਦੇ ਉਹਦੇ ਅੰਦਰ ਇਹ ਜਿਹੜੇ ਮਸਾਲੇ ਆ ਨਾ ਇਹ ਸਾਰੇ ਪਾਣੀ ਪਾਈਦੇ ਆ ਜਦੋਂ ਤੁਹਾਨੂੰ ਵੱਖਰਾ ਵੱਖਰਾ ਸੁਆਦ ਵੀ ਦਿਖਾਈ ਦਿੰਦਾ ਹੈ ਤੁਸੀਂ ਇੱਕ ਵਾਰੀ ਅੰਕਲ ਉਹ ਫੁੱਕਾ ਗੋਲ ਗੱਪਾ ਵੱਡੇ ਵਾਲਾ ਬਣਾ ਕੇ ਦਿਖਾਓ ਜਿਹੜੀ ਜੀ ਪਨੀਰ ਵਗੈਰਾ ਐ ਲੋਡਡ ਹੁੰਦਾ ਨਾ ਲੋ ਜੀ ਜਿਹੜਾ ਤੁਹਾਡਾ ਮਸ਼ਹੂਰ ਐ ਲੋ ਵੀ ਦੂਰ ਦੂਰ ਤੱਕ ਚੱਲਦਾ ਅਗਲੇ ਦੱਸੋ ਵੀ ਤੁਹਾਡੇ ਕੋਲ ਕਸਟਮਰ ਕਿੱਥੋਂ ਕਿੱਥੋਂ ਦੀ ਖਾਣ ਆਉਂਦੇ ਨੇ ਸਾਡੇ ਵਾਲਾ ਪਰਮਾਤਮੇ ਦੇ ਆਣਾ ਬੜੀ ਦੂਰ ਤੱਕ ਆਉਂਦੇ ਆ ਜੀ ਹਾਂ ਜੀ ਯਾਨੀ ਕਿ ਆਪਣਾ ਵਿੱਚ ਪੂਰਾ ਦਬਦਬਾ ਹੈ ਸ਼ਹਿਰ ਦੇ ਵਿੱਚ ਵੀ ਗੋਲ ਗੱਪਿਆਂ ਦੇ ਨੌ ਤੋਂ ਪਰਮਾਤਮੇ ਦੇ ਆਣਾ ਲੈ ਜੀ ਸੰਬੰਧ ਹੁੰਦਾ ਹੈ ਬਿਨਾ ਟਾਈਮ ਤੋਂ ਕੁਝ ਨਹੀਂ ਹੁੰਦਾ ਜੀ ਬਿਲਕੁਲ ਜੀ ਅਗਲੇ ਕਸਟਮਰ ਆਪਣੇ ਕਿੰਨੇ ਸਾਲ ਪੁਰਾਣੇ ਦੇ ਹੈਗੇ ਨੇ ਆਪਾਂ ਗੱਲ ਕਰਦੇ ਆ ਉਹ ਬਹੁਤ ਪੁਰਾਣੇ ਪੁਰਾਣੇ ਆ ਇਹ ਦੇਖ ਲਓ ਬਹੁਤ ਵੱਤ ਇਹ ਚੈਣੀ ਸਰਦਾ ਹੀ ਬਹੁਤ ਪੁਰਾਣੇ ਆ ਯਾਨੀ ਜਦੋਂ ਵੀ ਅਗੜਾ ਗੇੜਾ ਲੱਗਦਾ ਨਾ ਥੋਲੋਂ ਹੁੰਦੇ ਕਈ 22 ਸਾਲ ਹੁੰਦੇ ਆ ਹਾਂਜੀ ਖਾਨ ਇਹ ਅਗਲੇ ਇੱਕ ਚੀਜ਼ ਹੈ ਵੀ ਤਾਂ ਦੱਸ ਦੇ ਕੋਰੀ ਇਹ ਮਸਾਲਾ ਜੀ ਮਰਚ ਹੁੰਦੀ ਹੈ ਜੀ ਅੱਛਾ ਇਹ ਸਪੈਸ਼ਲ ਹੈ ਯਾਨੀ ਜਿਹਦੇ ਕਰਕੇ ਚਲਾਰਾ ਹੁੰਦਾ ਹੈ ਨਾ ਗੋਲ ਘੋਬਣਾ ਜਾ ਰਿਹਾ ਅਜੇ ਪਿਆਜ਼ ਇਹ ਚ ਲੱਗ ਪਏ ਜਾਂਦੇ ਨੇ ਵਿੱਚ ਨਹੀਂ ਪਾ ਕੇ ਰੱਖੀਦੇ ਕੋਈ ਨਹੀਂ ਖਾਂਦਾ ਕੋਈ ਖਾਂਦਾ ਹਾਂ ਯਾਨੀ ਕਿ ਤਖੰਦ ਦੇ ਹਿਸਾਬ ਨਾਲ ਜਿਹਨੇ ਜਸ ਹਿਸਾਬ ਦੇ ਖਾਣੇ ਨੇ ਬਾਜੀ ਹਾਂਜੀ ਹਾਂ ਤੇ ਜੇ ਕਿਸੇ ਨੇ ਕਰਾਰ ਆ ਜਾਣਾ ਹੋਵੇ ਮਿੱਠਾ ਮਸਾਲਾ ਅਲੱਗ ਮਿੱਠਾ ਲੱਗਦਾ ਹੈ ਖੱਟਾ ਲਾ ਜਿੱਦਾ ਹਾਣਾ ਦਾ ਤੇ ਹੁਣ ਮਸਾਲਿਆਂ ਨਾਲ ਜਾਦੂ ਕਦੋਂ ਸ਼ੁਰੂ ਕਰੋਂਗੇ ਲਓ ਜੀ ਲਓ ਹਾਂ ਅਜਾ ਹਰੇ ਗੋਲੇ ਵਿੱਚ ਗੋਲ ਗੱਪੇ ਜੇ ਅਲੱਗ ਅਲੱਗ ਮਸਾਲਾ ਅਲੱਗ ਅਲੱਗ ਮਸਾਲਾ ਜੀ ਟੋਟਲ ਕਿੰਨੀ ਤਰ੍ਹਾਂ ਦੇ ਮਸਾਲੇ ਆਪਣੇ ਕੋਲ ਆਪਣੇ ਚਾਰ ਤਰ੍ਹਾਂ ਦੇ ਆ ਕਿੰਚਾ ਰੀਦੇ ਚਾਰ ਪਈਦੇ ਆ ਚਾਰ ਕਰਨਾ ਮਸਾਲੇ ਆ ਚਾ ਵਾਰ ਨਹੀਂ ਕਿ ਸਵਾਦ ਵੱਲੋਂ ਕਿਸੇ ਨੂੰ ਕਮੀ ਨਹੀਂ ਆਣਾ ਜੀ ਦੇ ਕੋਸ਼ਿਸ਼ ਕਰਕੇ ਬੇਜਦੇ ਜਿਹੜਾ ਆਉਂਦਾ ਵੀ ਅੰਕਲ ਕੋ ਦੁਬਾਰਾ ਜਰੂਰ ਆਵੇ ਇਹ ਹੁਣ ਦੂਜਾ ਮਸਾਲਾ ਆ ਗਿਆ ਜੀ ਹਾਂ ਜੀ ਇਹ ਖੱਟਾ ਹਿੰਗ ਵਾਲਾ ਨਮਕੀ ਨੂੰ ਉਸਾਵਦਾ ਕਿ ਆਪਣੇ ਵੱਖਰੇ ਹਿੰਗ ਹਿੰਗ ਵਾਲਾ ਨਹੀਂ ਆਪਣੇ ਕੋਲ ਆਉਂਦਾ ਲੋਕੇ ਲੋਕੀ ਹਿੰਗ ਵਾਲਾ ਵੀ ਵੇਚ ਰਹੇ ਨਾ ਗਏ ਗਏ ਹਿੰਗ ਵਾਲਾ ਹੋ ਗਿਆ ਪੁਦੀਨੇ ਵਾਲਾ ਹੋ ਗਿਆ ਇਹ ਹੋਰ ਚੀਜ਼ ਆ ਜੀ ਇਹ ਇਹ ਲੱਗਿਆ ਜੀ ਅਗਰ ਜਿਵੇਂ ਕਿ ਮੈਂ ਦੇਖ ਰਿਹਾ ਤਾ ਵੀ ਸਫਾਈ ਦਾ ਧਿਆਨ ਪ੍ਰੋਪਰ ਰੱਖਿਆ ਜਾ ਰਿਹਾ ਤੁਸੀ ਗਲਵਜ਼ ਪਾਏ ਹੋਏ ਨੇ ਜਿਹੜਾ ਕਾਊਂਟਰ ਆ ਵੀ ਪ੍ਰੋਪਰ ਕਲੀਨ ਆ ਹਾਂ ਇਹ ਲੋਕਾਂ ਵਾਂਗੂ ਨਹੀਂ ਕਰਦਾ ਹਾਂ ਲੋ ਡਬਲ ਡੋਲ ਪਾਈਦੇ ਹਾਂ ਮਤਲਬ ਡਬਲ ਹੈ ਕਿ ਗਲਵਜ਼ ਹੈਲਥ ਨਾ ਕੋਈ ਕੰਪਰੋਮਾਈਜ਼ ਨਹੀਂ ਹੁਣ ਤੇ ਹੈਗਾ ਟਾਈਮ ਤੇ ਸਾਨੂੰ ਇੱਕ ਵਾਰੀ ਡਬਲ ਬਣਾ ਕੇ ਦਿਖਾਓ ਜੰਬੋ ਸਾਈਜ਼ ਦਾ ਵੀ ਇਹ ਨਾਲ ਕੈਸਾ ਲੋ ਵੀ ਜਿਹੜੇ ਆਪਣੀ ਮੇਨ ਚੀਜ਼ ਹੈਗੀ ਆ ਲੋ ਤਾਂ ਕਰ ਕੋਲ ਕਪਰੇ ਦਾ ਸਾਈਜ਼ ਦਿਖਾਓ ਕੈਮਰੇ ਚ ਓਏ ਹੋ ਕੀ ਆ ਸਾਈਜ਼ ਦੇਖ ਕੇ ਆਪੇ ਸਾਵ ਲੋ ਵੀ ਕੀ ਆ ਜਦ ਨਾਲ ਨਾਲ ਆਪਾਂ ਗੱਲ ਕਰੀ ਵੀ ਇਹਦਾ ਪ੍ਰਾਈਸ ਕੀ ਰਹਿੰਦਾ ਇਹ ਅਸੀਂ 20 ਰੁਪਏ ਦੇ ਕਹਦੇ ਹੁੰਨੇ ਆਂ ਆਪਾਂ ਨੂੰ ਆ ਜਿਹੜਾ ਪਨੀਰ ਹੈ ਨਾ ਹਾਂਜੀ ਇਹ 10 ਰੁਪਏ ਤੋਂ ਸਮਝ ਲੋ ਪਨੀਰ ਹੀ ਪਾ ਜਾਂਦਾ ਇੱਕ ਗੋਲ ਗੱਪੇ ਅੰਦਰ ਆਏ ਤਾਂ ਵੀਰ ਦਾ ਦੇਜਦਾ ਨਾਲ ਸੋ ਗਿਆ ਵੀ ਆਂਦੀ ਆ ਉਹ ਗੋਲ ਗੇ ਵਿੱਚ ਕਾਜੂ ਵੀ ਹੈਗੇ ਆ ਇਹਦੇ ਚ ਕਾਜੂ ਵੀ ਆ ਗਿਆ ਮਸਾਲੇ ਚ ਹਾਂਜੀ ਹਾਂ ਤੇ ਤਿਆਰ ਹੈ ਪਿਆਗਲ ਐਡਰੈਸ ਦੱਸ ਦਿਓ ਆਪਣੀ ਦੁਕਾਨ ਦਾ ਵੀ ਜੇ ਕਿਸੇ ਨੇ ਖਾਣ ਆਣੇ ਹੁਣ ਜੰਬੋ ਸਾਈਜ਼ ਦੇ ਗੋਲ ਗੱਪੇ ਕਿੱਥੇ ਆ ਸਕਦੇ ਆ ਆਪਣਾ ਜਲੇਸੀ ਰੋਡ ਮਹਾਵੀਰ ਮਾਰਕੀਟ ਹੈ ਇਹ ਗੋਲ ਗੱਪੇ ਜਿੱਥੋਂ ਮਰੀ ਹੋਏ ਤੇ ਟਾਈਮਿੰਗ ਕੀ ਕੁਛ ਹੈ ਜੀ ਆਪਣੀ ਆਪਣਾ 12 ਵਜੇ ਤੋਂ ਲੈ ਕੇ 10 ਵਜੇ ਤੱਕ ਹੁੰਦਾ 10 ਵਜੇ ਤੱਕ ਆਪਾਂ ਕਸਟਮਰ ਰਿਵਿਊ ਲੈਨੇ ਨਾਲੇ ਪੁੱਛਦੇ ਆ ਵੀ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਸਰ ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ ਸਰ ਮੇਰੀ 7 ਸਾਲ ਦੀ ਉਮਰ ਹੈ ਹੂੰ ਇਹ ਮੇਰੇ ਵਿਜੇ ਕੁਮਾਰ ਭਾਜੀ ਨੇ ਹਾਂਜੀ ਹਾਂਜੀ ਤੇ ਕੋਲੋਂ ਰੇੜੀ ਲਾਉਂਦੇ ਸੀ ਅੱਛਾ ਜੀ ਉਦੋਂ ਦੇ ਅਸੀਂ ਇਹਨਾਂ ਗੋਲ ਗੁਪੇ ਖਾ ਰਹੇ ਹਾਂ ਹੂੰ ਅੱਜ ਤੱਕ ਖਾ ਰਹੇ ਹਾਂ ਬਾਈ ਤੋਂ ਬਾਅਦ ਮੈਂ ਕੀ ਕਹਿ ਸਕਦਾ ਮੈਂ ਗੋਲ ਗੁਪੇ ਦਾ ਇੰਨਾ ਸ਼ਕੀਨ ਹੈ ਹਫਤੇ 'ਚ ਪੰਜ ਦਿਨ ਖਾਣਾ ਅੱਛਾ ਜੀ ਐਦਾਂ ਦੇ ਗੋਲ ਗੁਪੇ ਐਡੇ ਵੱਡੇ ਸਾਰਾ ਹਿੰਦੁਸਤਾਨ ਤੇ ਮੈਂ ਕਹਿ ਨਹੀਂ ਸਕਦਾ ਲੁਧਿਆਣਾ ਦਾ ਮੈਂ ਘੁੰਮਿਆ ਹਾਂ ਹਾਂ ਮੈਂ ਚਾਹ ਰਿਹਾ ਨਹੀਂ ਕਰਦਾ ਲੁਧਾਨੇ ਚ ਕਿ ਹਿੰਦੁਸਤਾਨ ਚ ਕਿਤੇ ਮਿਲੂਗੇ। ਕੀ ਬਾਤ ਹੈ। ਤੇ ਸਰ ਸਵਾਦ ਦੀ ਗੱਲ ਕੀ ਕਰਾਂਗੇ ਆਪਾਂ ਮਸਾਲਿਆਂ ਦੀ ਗੱਲ ਕਰ ਲਈ ਤੇ ਸੇਮ ਸਵਾਦ ਉਹੀ ਚੱਲਦਾ ਆ ਰਿਹਾ। ਸਵਾਦ ਹੂੰ ਪਹਿਲੇ ਦਾ ਲੱਗਾ ਦੂਜੇ ਦਾ ਲੱਗਾ ਤੀਜੇ ਦਾ ਲੱਗਾ ਚੌਥਾ ਖਾਓਗੇ ਤੁਸੀਂ ਕਹੋਗੇ ਭਾਜੀ ਹੋਰ ਖਾਣੇ ਆ। ਕੀ ਬਾਤ ਹੈ। ਮਸਾਲੇ ਚੌਥੇ ਦੇ ਪਤਾ ਨਹੀਂ ਕੀ ਪਾਉਂਦੇ ਸਾਡੇ ਭਾਜੀ। ਹੂੰ ਹੂੰ ਅਸੀਂ ਚਾਰ ਖਾ ਲੰਨੇ ਆ ਫਿਰ ਕਹਿੰਨੇ ਦੋ ਭਾਜੀ ਚੌਥੇ ਵਾਲੇ ਦੋ ਰਖਵਾ ਦੇ। ਇਹ ਚੌਥੇ ਵਾਲੇ ਯਾਨੀ ਕਿ ਜਾਦੂ ਹੈ ਨਾ। ਉਹ ਪਤਾ ਨਹੀਂ ਕੀ ਪਾਉਂਦੇ ਆ ਇਹਨਾਂ ਦੀ ਇਹਨਾਂ ਨੂੰ ਪਤਾ ਹੂੰ ਦੇਖੋ ਹਮ ਉਮਰ ਆ ਅਸੀਂ ਵੀ ਇਹਨਾਂ ਨੂੰ ਕਦੀ ਪੁੱਛਿਆ ਨਹੀਂ ਹੂੰ ਠੀਕ ਆ ਇਹ ਕੀ ਪਾਉਂਦੇ ਆ ਕੋਈ ਆਪਣਾ ਰਾਜ ਦਊਗਾ ਆਪਣੀ ਚਾਹੇ ਬਚਪਨ ਤੋਂ ਆਪਾਂ ਨਾਲ ਚੱਲ ਰਹੇ ਆ ਤੇ ਗੱਲ ਕਰ ਲਈ ਆਪਾਂ ਸੁੱਕੇ ਗੋਲ ਗੱਪੇ ਦੀ ਉਹ ਬਾਬ ਜੀ ਜੋ ਇਹ ਸੋਗੀ ਪਾਉਂਦੇ ਆ ਵਿੱਚ ਹਾਂਜੀ ਉਹਦੇ ਨਾਲ ਚਾਰ ਚੰਦ ਲੱਗ ਜਾਂਦੇ ਨੇ ਉਹਦੇ ਉੱਤੇ ਚਾਰ ਕੀ ਆ ਮੈਂ ਕਿਹਾ ਪੂਰਾ ਚਾਂਦੀ ਲੱਗ ਜਾਂਦਾ ਕਿਆ ਇਹੜਾ ਖੁਸ਼ ਹੋ ਜਾਂਦਾ 100 ਗੀਆਂ ਵਾਲਾ ਗੋਲ ਗੱਪਾ ਭਰਵਾ ਗੋਲ ਗੱਪਾ ਉਹ ਵੀ ਵੱਡੇ ਸਾਈਜ਼ ਦਾ ਉਹ ਵੀ ਵੱਡੇ ਸਾਈਜ਼ ਦਾ ਐਡਾ ਲੁਧਿਆਣੇ 'ਚ ਮਿਲੂਗਾ ਨਹੀਂ ਕਿਤੇ ਤੇ ਬੰਦਾ ਭੱਜਿਆਊਗਾ ਕਿਆ ਬਾਤ 100 ਗੀਕ ਨਹੀਂ ਦੋ ਨਹੀਂ ਤਾਂ ਹੁਣ ਆਪਣਾ ਜਿਹੜਾ ਗੋਲ ਗੱਪਾ ਬਣ ਕੇ ਤਿਆਰ ਹੈ ਤੇ ਦੇਖ ਸਕਦੇ ਆਂ ਵੀ ਪਨੀਰ ਦਾ ਪੀਸ ਕਿੰਨਾ ਜਬਰਦਸਤ ਤਰੀਕੇ ਨਾਲ ਐ ਮੋਟਾ ਪੀਸ ਆ ਕੋਈ ਕੰਜੂਸੀ ਨਹੀਂ ਗਈ 100 ਗੀਆਂ ਵਾਲਾ ਗੋਲ ਗੱਪਾ ਜੰਬੋ ਸਾਈਜ਼ ਆ ਸਾਈਜ਼ ਚੈੱਕ ਕਰੋ ਇੱਕ ਵਾਰੀ ਤੇ ਹੁਣ ਆਓ ਆਪਾਂ ਇਹਨੂੰ ਟੇਸਟ ਕਰਦੇ ਨਾਲੇ ਰਿਵਿਊ ਦੱਸਾਂਗੇ ਅਰੀ ਮੈਂ ਹੁਣ ਕੀ ਤਰੀਫ਼ ਕਰਾਂ ਵੀ ਐਨਾ ਜ਼ਬਰਦਸਤ ਗੋਲ ਗੱਪਾ ਹੈ ਤੁਹਾਨੂੰ ਮੈਂ ਵੀਡੀਓ ਚ ਨਾ ਐਕਸਪਲੇਨ ਨਹੀਂ ਕਰ ਸਕਦਾ ਤੁਹਾਨੂੰ ਮੈਂ ਇਹੀ ਕਹੂੰਗਾ ਵੀ ਇੱਥੇ ਆਓ ਆਓ ਤੇ ਤੁਸੀਂ ਆਪ ਇਹਦਾ ਜ਼ਾਇਕਾ ਜਿਹੜਾ ਟੇਸਟ ਕਰੋ ਕਿ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਆ ਗਰੇਸੀ ਗਰਾਊਂਡ ਦੇ ਕੋਲ ਹੈਗੇ ਅੰਕਲ ਦੀ ਜਿਹੜੀ ਦੁਕਾਨ ਹੈ ਵਿਜੇ ਗੋਲ ਗੱਪੇ ਵਾਲੇ ਤੁਸੀਂ ਵੀ ਆਓ ਇੱਥੇ ਤੇ ਇਦਾਂ ਦੇ ਹੋਰ ਅਮੇਜ਼ਿੰਗ ਫੂਡ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜਰੂਰ ਕਰ ਲੈਣਾ ਸਿਟੀ ਹੈਡਲਾਈਨਸ ਥੈਂਕ ਯੂ